ਪਹਿਲਾਂ ਤੇ ਸਾਡੀ ਬੇਨਤੀ ਹੈ, ਆਸ ਤੇ ਅਰਦਾਸ ਹੈ ਕਿ ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰੇ, ਕੋਈ ਵੀ ਅਣਸੁਖਾਵੀਂ ਖਬਰ ਨਾ ਮਿਲੇ ਤੇ ਸਾਰੇ ਪਾਸੇ ਸੁੱਖ ਵਰਤੇ, ਸੁੱਖ ਦੀ ਖਬਰ ਆਏ, ਸਾਰੇ ਪੰਜਾਬ ਤੋਂ ਸੁੱਖ ਦਾ ਸੁਨੇਹਾ ਆਏ, ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਨਾ ਹੋਏ। ਹੁਣ ਆਪਾਂ ਦੇਖ ਰਹੇ ਹਾਂ ਵੀ ਅੱਜ ਦੇ ਜੋ ਪ੍ਰਬੰਧ ਹੈ ਉਹ ਕਿਵੇਂ ਦੇ ਹੈ, ਕੀ ਹੋ ਰਿਹਾ ਹੈ। ਤੁਸੀਂ ਦੇਖ ਰਹੇ ਹੋ ਇੱਕੀ ਫਰਵਰੀ ਤੇ ਸਵੇਰ ਦਾ ਵੇਲਾ ਹੈ। ਅੱਜ ਕਿਸਾਨਾਂ ਨੇ ਕੂਚ ਕਰਨਾ ਹੈ ਦਿੱਲੀ ਵੱਲ ਨੂੰ ਤੇ ਦਿੱਲੀ ਕੂਚ ਵਾਸਤੇ ਤਿਆਰੀਆਂ ਮੁਕੰਮਲ ਕਰ ਲਈ ਗਈਆਂ। ਪੋਕਲੇਨ ਮਸ਼ੀਨਾਂ ਆ ਗਈਆਂ, ਜੇਸੀਬੀ ਮਸ਼ੀਨਾਂ ਆ ਗਈਆਂ ਤੇ ਅੱਗੇ ਜਿਹੜਾ ਮੇਨ ਫਰੰਟ ਦਾ ਏਰੀਆ ਉਹ ਖਾਲੀ ਕਰਾ ਲਿਆ ਗਿਆ, ਪੰਜ ਸੌ ਮੀਟਰ ਦਾ ਏਰੀਆ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਮਿੱਟੀ ਦੇ ਗੱਟੇ ਭਰ ਭਰ ਕੇ, ਛੋਟੇ ਥੈਲੇ ਮਿੱਟੀ ਦੇ ਭਰ ਭਰ ਕੇ ਰੱਖੇ ਗਏ ਆ ਤਾਂ ਜੋ ਜਿਹੜੀਆਂ ਰੋਡ ਦੇ ਉੱਤੇ ਕਿੱਲਾਂ ਗੱਡੀ ਹੋਈਆਂ ਜਾਂ ਜੋ ਵੀ ਬੈਰੀਕੇਡਿੰਗ ਕੀਤੀ ਹੋਈ ਹੈ ਉਹਦੇ ਤੋਂ ਦੀ ਲੰਘਣ ਦੇ ਵਿੱਚ ਸੌਖਾ ਹੋ ਸਕੇ। ਉਹਨਾਂ ਚੀਜ਼ਾਂ ਨੂੰ ਕਵਰ ਕਰਨ ਵਾਸਤੇ ਬਹੁਤ ਸਾਰੀਆਂ ਟਰਾਲੀਆਂ ਭਰ ਕੇ ਇੱਥੇ ਗੱਟਿਆਂ ਦੀਆਂ ਕਿਸਾਨਾਂ ਨੇ ਪਹਿਲਾਂ ਹੀ ਰੱਖ ਲਈਆਂ ਤੇ ਪੋਕਲੇਨ ਮਸ਼ੀਨਾਂ ਆ ਚੁੱਕੀਆਂ। ਉਹਨਾਂ ਦੇ ਹੈਲਪ ਦੇ ਨਾਲ, ਉਹਨਾਂ ਦੀ ਮਦਦ ਦੇ ਨਾਲ ਜਿਹੜਾ ਬਾਰਡਰਾਂ ਨੂੰ ਤੋੜਿਆ ਜਾਏਗਾ। ਤੇ ਮੈਂ ਇੱਕ ਤੁਹਾਨੂੰ ਦੱਸ ਦਵਾਂ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਵੱਡੇ ਤੌਰ ਤੇ ਇੱਕ ਚੇਤਾਵਨੀ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਭਾਰੀ ਮਸ਼ੀਨਰੀ ਹੈ, ਜੇ ਉਹ ਹਰਿਆਣਾ ਬਾਰਡਰ ਦੇ ਉੱਤੇ ਲੈ ਕੇ ਆਂਦੀ ਜਾਂਦੀ ਹੈ ਤਾਂ ਉਸ ਮਸ਼ੀਨਰੀ ਦੇ ਮਾਲਕ ਦੇ ਉੱਤੇ ਕ੍ਰਿਮੀਨਲ ਐਕਟ ਦੇ ਤਹਿਤ ਕਾਰਵਾਈ ਹੋਊਗੀ। ਇਹ ਲਿਖਤੀ ਤੌਰ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ। ਸੋ ਹੁਣ ਦੇਖਣਾ ਹੋਏਗਾ ਕਿ ਗਿਆਰਾਂ ਵਜੇ ਦਾ ਸਮਾਂ ਕਿਸਾਨ ਜਥੇਬੰਦੀਆਂ ਨੇ ਦਿੱਤਾ ਹੋਇਆ ਹੈ। ਸੋ ਕਹਿੰਦੇ ਆ ਵੀ ਹਰਿਆਣਾ ਡੀਜੀਪੀ ਵੱਲੋਂ ਪੰਜਾਬ ਡੀਜੀਪੀ ਨੂੰ ਇੱਕ ਲੈਟਰ ਲਿਖਿਆ ਗਿਆ ਹੈ, ਉਹਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਵੱਡੀਆਂ ਮਸ਼ੀਨਰੀਆਂ ਜਾਂ ਹੈਵੀ ਮਸ਼ੀਨਰੀ ਜਿੰਨੀ ਵੀ ਆਈ ਹੈ ਉਹਨੂੰ ਸਖਤੀ ਨਾਲ ਰੋਕਿਆ ਜਾਏ। ਬਾਕੀ ਹੁਣ ਪੰਜਾਬ ਪੁਲਿਸ ਉਹਨੂੰ ਰੋਕਦੀ ਹੈ ਕਿ ਨਹੀਂ ਰੋਕਦੀ, ਪੰਜਾਬ ਪ੍ਰਸ਼ਾਸਨ ਦਾ ਕਿਵੇਂ ਦਾ ਅੱਗੋਂ ਜਵਾਬ ਹੁੰਦਾ ਉਹ ਦੇਖਣ ਵਾਲਾ ਹੋਏਗਾ। ਤੁਸੀਂ ਬਣੇ ਰਹੋ ਸਾਡੇ ਨਾਲ, ਕਿਉਂਕਿ ਪਲ ਪਲ ਦੀ ਜਿਹੜੀ ਖਬਰ ਹੈ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਤੇ ਇਸ ਵੇਲੇ ਮਾਹੌਲ ਇਦਾਂ ਦਾ ਹੈ ਕਿ ਹਰ ਮਿੰਟ ਦੇ ਉੱਤੇ ਮਾਹੌਲ ਗਰਮ ਹੁੰਦਾ ਜਾ ਰਿਹਾ ਹੈ। ਕਿਸਾਨਾਂ ਦਾ ਕਿਵੇਂ ਦਾ ਰਵੱਈਆ ਹੋਏਗਾ, ਅੱਗੋਂ ਪ੍ਰਸ਼ਾਸਨ ਕੀ ਕਹਿੰਦਾ ਹੈ, ਜਦੋਂ ਇੱਥੇ ਲੰਘਦੇ ਆ ਹਰਿਆਣਾ ਸਾਡੇ ਨਾਲ ਲੱਗਦਾ ਹੈ ਕਿ ਨਹੀਂ ਲੱਗਦਾ, ਇਹ ਚੀਜ਼ਾਂ ਸਾਰੀਆਂ ਦੇਖਣ ਵਾਲੀਆਂ ਹੋਣਗੀਆਂ। ਤੁਸੀਂ ਬਣੇ ਰਹੋ ਸਾਡੇ ਨਾਲ।
वहां से उठते उसको दबा दिया जाता है।
ਕਿੰਨੇ ਵਜੇ ਦੀ ਕਾਲ ਹੈ ਜੀ, ਕਿੰਨੇ ਵਜੇ ਅੱਗੇ ਵਧੋਗੇ?
ਦੇਖੋ, ਸਾਡੀ ਕਾਲ ਗਿਆਰਾਂ ਵਜੇ ਦੀ ਹੈ। ਗਿਆਰਾਂ ਵਜੇ ਅਸੀਂ ਅੱਗੇ ਵਧਣ ਦੀ ਦਾ ਸਾਡਾ ਪ੍ਰੋਗਰਾਮ ਹੈ। ਗਿਆਰਾਂ ਵਜੇ ਅਸੀਂ ਆਪਦੇ ਤਰੀਕੇ ਨਾਲ ਅੱਗੇ।
ਇਹ ਜੱਥਿਆਂ 'ਤੇ ਜਾਓਗੇ, ਕਿਵੇਂ ਜਾਓਗੇ? ਮਤਲਬ
ਹਾਂ,
ਕੋਸ਼ਿਸ਼ ਇਹੀ ਹੈ ਕਿ ਅਸੀਂ ਬਹੁਤ ਵੱਡਾ ਹਜੂਮ ਜਾਂ ਭੀੜ ਲੈ ਕੇ ਅੱਗੇ ਨਹੀਂ ਤੁਰਾਂਗੇ, ਅਸੀਂ ਜੱਥਿਆਂ ਦੇ ਰੂਪ ਦੇ ਵਿੱਚ ਅੱਗੇ ਵੱਲ ਨੂੰ।
ਪਹਿਲਾ ਜੱਥਾ ਕਿਹੜੇ ਆਗੂ ਦੇ ਨਾਲ ਜਾ ਰਿਹਾ ਜੀ ਔਰ ਕਿੰਨੇ ਬੰਦੇ ਉਹ 'ਚ ਜਾ ਰਹੇ ਆ?
ਆਗੂ ਕਾ ਸਿਲੈਕਟ ਕੀਤੇ?
ਉਹ ਅਸੀਂ ਆਗੂ ਸਿਲੈਕਟ ਕਰ ਚੁੱਕੇ ਹਾਂ। ਤੁਹਾਡੇ ਸਾਹਮਣੇ ਜਦੋਂ ਜੱਥਾ ਜਾਏਗਾ ਵਿੱਚ ਆਗੂ ਦੇ।
ਕਿੰਨੇ ਜਾਣਿਆਂ ਦਾ ਜੱਥਾ ਪੀਸੀ ਹੋਈ ਆ ਗਿਆਰਾਂ ਵਜੇ ਤੱਕ
ਜੀ ਕਰ ਦੋ ਦਾ ਪੀਸੀ ਦੇ ਲਈ ਰੱਖੀ ਤੁਸੀਂ ਜੀ, ਕੀ ਦੱਸਣਾ ਸੀ ਸਾਰਾ ਕੁਝ?
ਹਾਂ, ਦੇਖੋ, ਆਗੂਆਂ ਨੇ ਆਪੋ ਆਪਣੀ ਡਿਊਟੀਆਂ, ਅਸੀਂ ਪਿੱਛੇ ਰਹੇ ਆ। ਸਾਡੀ ਗੱਲਬਾਤ ਕੱਲ ਹੋ ਗਈ ਸੀ ਸਾਰਿਆਂ ਤੋਂ। ਹਰੇਕ ਸੂਬਾ ਕਮੇਟੀ ਦਾ ਇੱਕ ਇੱਕ ਲੀਡਰ ਹੈਗਾ ਫਰੰਟ ਤੇ, ਹਰੇਕ ਸੂਬਾ ਤਿੰਨ ਆਪਣੇ ਹੈਗੇ, ਹਰ ਇੱਕ ਸੂਬਾ ਕਮੇਟੀ ਨੇ ਆਪਣੇ ਲੀਡਰ ਗਾੜੀ ਦਿੱਤੇ। ਤੁਸੀਂ ਦੇਖ ਸਕਦੇ ਹੋ, ਸਾਰੇ ਤੁਹਾਨੂੰ ਖੜੇ ਨਜ਼ਰ ਆਉਣਗੇ। ਅਸੀਂ ਵੀ ਇੱਥੇ ਰਹਾਂਗੇ। ਧੰਨਵਾਦ ਜੀ। ਮਿਹਰ।
ਇਸ ਵੇਲੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਸਾਹਿਬਾਨ ਖੜੇ ਐ ਤੇ ਸਹੀ ਉਹ ਸਮਾਂ ਹੈ ਜਦੋਂ ਹੁਣ ਕਿਸਾਨ ਜਥੇਬੰਦੀਆਂ ਨੇ ਆਪਣੇ ਲਸ਼ਕਰ ਦੇ ਨਾਲ ਅੱਗੇ ਵਧਣਾ ਹੈ, ਹਰਿਆਣੇ ਵੱਲ ਕੂਚ ਕਰਨਾ ਹੈ ਤੇ ਤਿਆਰੀਆਂ ਮੁਕੰਮਲ ਹੈ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤੁਹਾਡੇ ਇਸ ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਸੀਂ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਹ ਸਾਰਾ ਕੁਝ ਲੈ ਕੇ ਅੱਗੇ ਅੰਦੋਲਨ ਨੂੰ ਵਧਾਇਆ ਸੀ, ਹੁਣ ਵੀ ਵਧਾ ਵਧਾਉਂਦੇ ਪਏ ਹੋ।
ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਸੱਚੇ ਪਾਤਸ਼ਾਹ ਕਿਰਪਾ ਕਰਨ।
ਤੇ ਸਰ, ਕਿਵੇਂ ਦੀਆਂ ਤਿਆਰੀਆਂ ਹੁਣ ਅੱਗੇ ਵੀ ਕੀ ਕੀਤਾ ਜਾਏਗਾ, ਕਿਵੇਂ ਦੀ ਰੋਕਥਾਮ ਪ੍ਰਸ਼ਾਸਨ ਵੱਲੋਂ ਹੈ ਤੇ ਆਪਣੀਆਂ ਕਿਵੇਂ ਦੀਆਂ ਤਿਆਰੀਆਂ ਫਿਰ?
ਸਭ ਤੋਂ ਪਹਿਲਾਂ ਤਾਂ ਸਾਡਾ ਇਹ ਮਨ ਬਣਿਆ ਕਿ ਅਸੀਂ ਪ੍ਰਸ਼ਾਸਨ ਔਰ ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਜਿਹੜੇ ਅੱਗੇ ਖੜੇ ਹੋਏ ਨੇ, ਅਸੀਂ ਸਾਰੇ ਆਗੂ ਜੁੜ ਕੇ ਜਾ ਕੇ ਬੇਨਤੀ ਕਰੀਏ ਵੀ ਭਾਈ ਅਸੀਂ ਕਿਸਾਨ ਦਾ ਅਸੀਂ ਕਿਸਾਨ ਦੇ ਪੁੱਤ ਹਾਂ, ਖੇਤੀ ਕਿੱਤੇ ਨਾਲ ਜੁੜੇ ਹੋਏ ਹਾਂ। ਅੱਗੇ ਆਪਣੀ ਹੱਕੀ ਮੰਗਾਂ ਲੈਣ ਵਾਸਤੇ ਭਾਵੇਂ ਚਾਰ ਮੀਟਿੰਗਾਂ ਬੇਸਿੱਟਾ ਰਹੀਆਂ, ਕੇਂਦਰ ਸਰਕਾਰ ਨੇ ਸਾਨੂੰ ਕੁਝ ਦਿੱਤਾ ਨਹੀਂ, ਪਰ ਅੱਗੇ ਅਸੀਂ ਜ਼ਰੂਰ ਜਾਣਾ, ਕਿਉਂਕਿ ਸਾਡਾ ਪੰਜਾਬ ਦੀ ਧਰਤੀ ਤੋਂ ਐਲਾਨ ਕੀਤਾ ਹੋਇਆ ਵੀ ਦਿੱਲੀ ਵੱਲ ਕੂਚ ਕਰਨਾ। ਆ ਜਿਹੜੇ ਅੱਠ ਨੌਂ ਦਿਨ ਇੱਥੇ ਰੋਕਿਆ, ਇਹ ਕੇਂਦਰ ਸਰਕਾਰ ਨੇ ਔਰ ਹਰਿਆਣਾ ਸਰਕਾਰ ਨੇ ਸਾਨੂੰ ਰੋਕ ਕੇ ਰੱਖਿਆ। ਪ੍ਰਸ਼ਾਸਨ ਨੇ ਰਸਤੇ ਬੰਦ ਕੀਤੇ, ਨਾ ਕਿ ਕਿਸਾਨਾਂ ਨੇ ਰਸਤੇ ਬੰਦ ਕੀਤੇ ਨੇ। ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਬਹੁਤ ਕੁਝ ਕਿਹਾ ਜਾ ਰਿਹਾ। ਅਸੀਂ ਤੁਹਾਡੇ ਇਸ ਚੈਨਲ ਰਾਹੀਂ ਦੇਸ਼ ਦੁਨੀਆ ਵਿੱਚ ਵਸਦੇ ਐਨ ਆਰ ਆਈ ਭਰਾ ਔਰ ਪੰਜਾਬ ਔਰ ਪੰਜਾਬੀਅਤ ਔਰ ਸਾਰੇ ਸਟੇਟਾਂ ਵਿੱਚ ਵਸਦੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਕਹਾਂਗੇ ਵੀ ਇਹ ਹੋਂਦ ਦੀ ਲੜਾਈ ਹੈ, ਸਾਡੀ ਵੱਡੀ ਸਾਂਝੀ ਲੜਾਈ ਆ, ਇਹਦੇ ਵਿੱਚ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ। ਜਿੰਨੇ ਅਸੀਂ ਵੱਡਾ ਕੇਡਰ ਹੋਵਾਂਗੇ, ਇਕੱਠ ਹੋਵੇਗਾ, ਉਨੀ ਜਲਦੀ ਆਪਣੀਆਂ ਮੰਗਾਂ ਪੂਰੀਆਂ ਹੋਣਗੀਆਂ।
ਤੇ ਸਰ, ਜਿਵੇਂ ਰਾਤ ਦੀਆਂ ਕੁਝ ਪੋਕਲੇਨ ਮਸ਼ੀਨਾਂ ਤੇ ਜੇਸੀਬੀ ਮਸ਼ੀਨਾਂ ਲਿਆਂਦੀਆਂ ਗਈਆਂ, ਪਿੱਛੇ ਮਿੱਟੀ ਦੇ ਗੱਟੇ ਲਿਆਂਦੇ ਗਏ ਹੈ, ਉਹ ਫਿਰ ਜਿਵੇਂ ਪ੍ਰਸ਼ਾਸਨ ਜੋ ਵੀ ਕਾਰਵਾਈ ਕਰੇਗਾ ਉਹਦੀ ਜਵਾਬੀ ਕਾਰਵਾਈ ਕੀਤੀ ਜਾਏਗੀ ਕਿਸਾਨਾਂ ਵੱਲੋਂ?
ਬਿਲਕੁਲ ਅਸੀਂ ਪੀਸਫੁਲ ਹੋ ਕੇ ਜਾਵਾਂਗੇ, ਸਾਡੇ ਕੋਲੋਂ ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਹੈਗੀ। ਸਾਡਾ ਮਕਸਦ ਇੱਕੋ ਹੀ ਆ ਵੀ ਬੈਰੀਕੇਡ ਨੂੰ ਪਾਸੇ ਕਰਨਾ ਤੇ ਆਪਣਾ ਰਸਤਾ ਦਿੱਲੀ ਵੱਲ ਨੂੰ ਕੂਚ ਕਰਨਾ। ਸਾਡਾ ਇਹ ਮਕਸਦ ਨਹੀਂ ਵੀ ਕਿਸੇ ਨੂੰ ਸੱਟ ਫੇਟ ਲਾਉਣਾ। ਅਸੀਂ ਨਾ ਪਹਿਲਾਂ ਲਾਈ ਨਾ ਹੁਣ ਲਾਉਣੀ ਆ। ਅਸੀਂ ਬਿਲਕੁਲ ਪੁਖਤਾ ਪ੍ਰਬੰਧ ਕਰਕੇ ਪੀਸਫੁਲ ਹੋ ਕੇ ਇੱਥੋਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ।
ਅੱਛਾ ਸਰ, ਇੱਕ ਨਾ ਕਈ ਥਾਵਾਂ ਤੇ ਇਹ ਨੈਗੇਟਿਵਿਟੀ ਫੈਲਾਈ ਜਾਂਦੀ ਹੈ ਵੀ ਬਾਕੀ ਦੀਆਂ ਜਥੇਬੰਦੀਆਂ ਨਾਲ ਨਹੀਂ ਹੈਗੀਆਂ, ਸਿਰਫ ਦੋ ਜਥੇਬੰਦੀਆਂ ਹੈ। ਇਹ ਤੁਸੀਂ ਇਸ ਗੁੰਝਲ ਨੂੰ ਪਲੀਜ਼ ਖੋਲੋ ਇੱਕ ਵਾਰ ਲੋਕਾਂ ਸਾਹਮਣੇ ਵੀ ਇਹ ਗੱਲ ਆਵੇ
ਅਸੀਂ ਜਿਹੜੇ ਸਾਡੇ ਐਸਕੇਐਮ ਦੇ ਕਿਸਾਨ ਆਗੂ ਸਾਹਿਬਾਨ ਨੇ, ਬੜੇ ਸਤਿਕਾਰਯੋਗ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਅਸੀਂ ਇਕੱਠਿਆਂ ਸਾਰਿਆਂ ਨੇ ਸੰਘਰਸ਼ ਲੜਿਆ ਹੈਗਾ ਵੀ ਅੱਜ ਆਪਣੇ ਹੋਂਦ ਦੀ ਲੜਾਈ ਆ, ਸਾਂਝੀ ਲੜਾਈ ਆ, ਪੂਰੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦੀ ਲੜਾਈ ਆ, ਤੇ ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ।
ਜੀ। ਹੂੰ
ਜੇ ਸੱਦੇ ਪੱਤਰ ਦੀ ਗੱਲ ਹੈ, ਅਸੀਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਉਹ ਮਾਨਯੋਗ ਰਾਜੇਵਾਲ ਸਾਹਿਬ ਨੇ, ਹੋਰ ਬਹੁਤ ਸਾਰੇ ਕਿਸਾਨ ਆਗੂ ਸਾਹਿਬਾਨ ਨੇ, ਭਾਵੇਂ ਉਹ ਹਰਿਆਣੇ ਦੇ ਚੜੂਨੀ ਸਾਹਿਬ ਨੇ, ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇੱਥੇ ਸ਼ੰਭੂ ਬਾਰਡਰ ਤੇ ਜਲਦੀ ਪਹੁੰਚੋ, ਤਾਂ ਕਰਕੇ ਆਪਾਂ ਇਕੱਠੇ ਹੋ ਕੇ ਵੱਡਾ ਇਕੱਠ ਕਰਕੇ ਦਿੱਲੀ ਵੱਲ ਨੂੰ ਕੂਚ ਕਰ ਸਕੀਏ ਤੇ ਆਪਣੀਆਂ ਹੱਕੀ ਮੰਗਾਂ ਨੂੰ ਮਨਵਾ ਸਕੀਏ।
ਤੇ ਕਿੰਨੇ ਕੁ ਵਜੇ ਦੀ ਕਾਲ ਹੈ ਜੀ ਦਿੱਲੀ ਦਿੱਲੀ ਵੱਲ ਕੂਚ ਕਰਨ ਦੀ?
ਅਸੀਂ ਸਿਰਫ ਗਿਆਰਾਂ ਵਜੇ ਦੀ ਕਾਲ ਦਿੱਤੀ ਹੋਈ ਆ ਤੇ ਗਿਆਰਾਂ ਵਜੇ ਨੂੰ ਅੱਗੇ ਵਧਾਂਗੇ।
ਤੇ ਸਾਡੇ ਪੁਖਤਾ ਸਾਰੇ ਪ੍ਰਬੰਧ ਹੈਗੇ ਨੇ ਔਰ ਪੀਸਫੁਲ ਅੱਗੇ ਅਸੀਂ ਵੱਧ ਕੇ ਜਾਵਾਂਗੇ
ਅੱਛਾ, ਲਾਸਟ ਕੁਐਸਚਨ ਹੈ ਜੀ, ਇੱਕ ਆਪਣੀ ਪ੍ਰੈਸ ਕਾਨਫਰੰਸ ਹੋ ਕੇ ਹਟੀ ਹੈ ਹੁਣੇ ਹੁਣੇ ਪੀਸੀ, ਉਹਦੇ ਵਿੱਚ ਕੀ ਕਿਹਾ ਗਿਆ ਹੈ?
ਜੀ। ਉਹਦੇ ਵਿੱਚ ਇਹੋ ਹੀ ਕਿਹਾ ਗਿਆ ਵੀ ਅਸੀਂ ਪੀਸਫੁਲ ਹੋ ਕੇ ਅੱਗੇ ਜਾਵਾਂਗੇ।
ਠੀਕ ਹੈ।
ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਕਿਸੇ ਕਰਮਚਾਰੀ ਜਾਂ ਕੋਈ ਜਿਹੜਾ ਨੌਕਰੀ ਕਰਦਾ, ਭਾਵੇਂ ਉਹ ਫੌਜ 'ਚ ਆ, ਭਾਵੇਂ ਉਹ ਕਿਸੇ ਪੈਰਾਮਿਲਟਰੀ ਫੋਰਸ ਵਿੱਚ ਆ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਉਹ ਵੀ ਸਾਡੇ ਧੀਆਂ ਪੁੱਤਰ ਨੇ। ਕਿਸਾਨ ਦੇ ਦੋ ਪੁੱਤ ਨੇ, ਇੱਕ ਪੁੱਤ ਉਹ ਆ ਜਿਹੜਾ ਬਾਪ ਦੇ ਆਖੇ ਲੱਗ ਕੇ ਮੋਢੇ ਤੇ ਕਹੀ ਰੱਖ ਕੇ ਤੇ ਖੇਤਾਂ ਵਿੱਚ ਕੰਮ ਕਰਦਾ, ਇੱਕ ਪੁੱਤ ਉਹ ਆ ਜਿਹੜਾ ਇਸ ਧਰਤੀ ਤੇ ਖੜਾ ਆਪਣੇ ਹੱਕ ਲੈਣ ਵਾਸਤੇ।
ਅੱਛਾ, ਤੇ ਕਿਸੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਲਾਸਟ ਮੀਟਿੰਗ ਬੇਸਿੱਟਾ ਨਿਕਲਣ ਤੋਂ ਬਾਅਦ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੈ ਦੁਬਾਰਾ ਇਹ ਕਾਲ ਦੇਣ ਤੋਂ ਬਾਅਦ?
ਦੇਖੋ, ਅਸੀਂ ਇੱਕ ਡੈਪੂਟੇਸ਼ਨ ਤਿਆਰ ਕੀਤਾ ਹੋਇਆ ਮੇਨ ਆਗੂਆਂ ਦਾ, ਕਿਉਂਕਿ ਅਸੀਂ ਦਾਸ ਵੀ ਬਲਵੰਤ ਸਿੰਘ ਬਹਿਰਾਮ ਕੇ ਇੱਕ ਜਥੇਬੰਦੀ ਦਾ ਸੂਬਾ ਪ੍ਰਧਾਨ ਆ, ਅਸੀਂ ਕੋਆਰਡੀਨੇਟਰ ਮੈਂਬਰ ਆਂਗੇ ਐਸ ਆਪਣਾ ਕੇ ਐਮ ਐਮ ਦੇ, ਕਿਸਾਨ ਮਜ਼ਦੂਰ ਮੋਰਚਾ ਦੇ, ਪਰ ਅਜੇ ਤੱਕ ਸਾਡੇ ਕੋਲ ਕੋਈ ਕਾਲ ਇੱਦਾਂ ਦੀ ਪਹੁੰਚੀ ਨਹੀਂ। ਚਾਰ ਮੀਟਿੰਗਾਂ ਬੇਸਿੱਟਾ ਰਹੀਆਂ ਨੇ, ਉਹਨਾਂ ਵਿੱਚ ਕੁਝ ਵੀ ਜਿਹੜਾ ਉਹ ਕਿਸਾਨਾਂ ਦੀਆਂ ਮੰਗਾਂ ਵਾਸਤੇ ਵਿਚਾਰ ਚਰਚਾ ਜ਼ਰੂਰ ਹੋਈ ਏ, ਪਰ ਮਿਲਿਆ ਕੁਛ
ਕਿਉਂਕਿ ਹੁਣ ਬਿਲਕੁਲ ਤਿਆਰੀਆਂ ਹੈ ਤੇ ਹਰਿਆਣਾ ਪ੍ਰਸ਼ਾਸਨ ਤੱਕ ਵੀ ਇਹ ਖਬਰਾਂ ਪਹੁੰਚ ਚੁੱਕੀਆਂ ਵੀ ਕਿਸਾਨ ਹਰਿਆਣੇ ਵੱਲ ਜਾਣ ਲਈ ਬੇਜਿੱਦ ਹੈ, ਪਰ ਹਜੇ ਤੱਕ ਉਹਨਾਂ ਵੱਲੋਂ ਕੋਈ ਪਹੁੰਚ ਨਹੀਂ ਕੀਤੀ ਗਈ।
ਬਿਲਕੁਲ ਇਦਾਂ ਦੀ ਕੋਈ ਗੱਲਬਾਤ ਸਾਡੇ ਤੱਕ ਕਾਲ ਨਹੀਂ ਆਈ ਹੈਗੀ। ਆਈ ਹੋਵੇਗੀ ਤੇ ਹੋ ਸਕਦਾ ਸਾਡੇ ਆਗੂਆਂ ਕੋਲ ਜਿਹੜਾ ਅਸੀਂ ਇੱਥੇ ਡੈਪੂਟੇਸ਼ਨ ਬਣਾਇਆ ਹੋਇਆ ਉਹ ਗੱਲਬਾਤ ਪ੍ਰਸ਼ਾਸਨ ਨਾਲ ਕਰਦਾ ਹੈਗਾ।
ਪ੍ਰੈਸ ਕਾਨਫਰੰਸ ਦੇ ਵਿੱਚ ਇਸੇ ਇਹੋ ਜਿਹੀ ਕਿਸੇ ਗੱਲ ਦਾ ਖੁਲਾਸਾ ਹੋਇਆ ਹੈ ਜੀ?
ਨਹੀਂ ਨਹੀਂ,
ਠੀਕ ਹੈ, ਮਤਲਬ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨ ਆਗੂਆਂ ਵੱਲੋਂ ਇਹੀ ਕਾਲ ਦਿੱਤੀ ਗਈ ਹੈ ਵੀ ਸ਼ਾਂਤਮਈ ਢੰਗ ਨਾਲ ਅੱਗੇ ਵਧਣ ਦਾ ਯਤਨ ਕੀਤਾ ਜਾਏਗਾ।
ਬਿਲਕੁਲ ਬਿਲਕੁਲ ਪੀਸਫੁਲ।
ਸੋ ਇਹ ਸੀਗੇ ਕਿਸਾਨ ਆਗੂ ਕੁਝ ਜਿਹੜੇ ਕਿ ਬਾਕੀ ਕਿਸਾਨਾਂ ਨੂੰ ਲੀਡ ਕਰ ਰਹੇ ਨੇ ਤੇ ਸ਼ਾਂਤਮਈ ਢੰਗ ਦੇ ਨਾਲ ਹਾਲ ਦੀ ਘੜੀ ਅੱਗੇ ਵਧਣ ਦਾ ਯਤਨ ਕੀਤਾ ਜਾਏਗਾ। ਬਾਕੀ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਉਹਦਾ ਸ਼ਾਂਤੀ ਨਾਲ ਹੀ ਜਵਾਬ ਦਿੱਤਾ ਜਾਏਗਾ। ਤੇ ਮੁੱਦੇ ਦੀ ਗੱਲ ਇਹ ਹੈ ਵੀ ਇਹਨਾਂ ਦਾ ਕੰਮ ਹੈਗਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਬੈਰੀਗੇਟਾਂ ਨੂੰ ਪਰਾਂ ਕਰਕੇ ਦਿੱਲੀ ਵੱਲ ਨੂੰ ਕੂਚ ਕਰਨਾ। ਬਾਕੀ ਤੁਸੀਂ ਸਾਡੇ ਨਾਲ ਬਣੇ ਰਹੋ, ਪਲ ਪਲ ਦੀ ਖਬਰ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ ਫਤਿਹ ਜੀ।
ਬਹੁਤ ਬਹੁਤ ਬਾਈ ਦੀਪ ਹੋਰੀ ਸਾਡੇ ਨਾਲ ਹੈ ਸਾਡੇ ਪਿੰਡ ਤੋਂ। ਤੇ ਬਾਈ ਕੀ ਦੇਖਦੇ ਹੋ, ਕਿਵੇਂ ਦਾ ਮਾਹੌਲ ਬਣਿਆ ਹੋਇਆ ਤੇ ਕੀ ਜਵਾਬਦੇਹੀ ਹੋਏਗੀ ਹੁਣ ਅੱਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਦਿੱਲੀ ਕੂਚ ਕਰਨਾ ਤੇ ਕਰਨਾ।
ਹੂੰ ਤੇ ਬਾਈ ਪਹਿਲਾਂ ਮਤਲਬ ਪਹਿਲ ਇਸ ਚੀਜ਼ ਨੂੰ ਦਿੱਤੀ ਜਾਏਗੀ ਕਿ ਇਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਹੋਏ ਜਾਂ ਫਿਰ ਪਹਿਲਾਂ ਹੀ ਕੋਈ ਸਖਤੀ ਦਿਖਾਈ ਜਾਏਗੀ?
ਨਹੀਂ, ਦੇਖੋ, ਸਖਤੀ ਦਾ ਇਦਾਂ, ਸਬਰ ਤਾਂ ਹੁਣ ਤੱਕ ਬਹੁਤ ਦਿਖਾ ਲਿਆ ਜੀ।
ਹੂੰ
ਵੀਰ ਜੀ, ਲੰਘਣਾ ਤਾਂ ਤੇਰਾਂ ਤਰੀਕ ਨੂੰ ਲੰਘ ਜਾਂਦੇ, ਪਰ ਦੇਖੋ ਸਾਡੀ ਇੱਕ ਕੋਸ਼ਿਸ਼ ਰਹੀ ਹੈ, ਆਪਣੇ ਜਿਹੜੇ ਲੀਡਰ ਹੈ ਉਹਨਾਂ ਨੇ ਇਹ ਕਿਹਾ ਵੀ ਜਾਬਤੇ 'ਚ ਰਹਿ ਕੇ ਜੇ ਚ ਸਰਕਾਰ ਝੁਕ ਰਹੀ ਹੈ, ਗੱਲ ਕਰਨ ਨੂੰ ਕਹਿ ਰਹੀ ਹੈ, ਤਾਂ ਆਪਣਾ ਵੀ ਬਣਦਾ ਵੀ ਆਪਾਂ ਇਹਨਾਂ ਦੀ ਸੁਣੀਏ। ਤੇ ਮੀਟਿੰਗਾਂ ਵੀ ਜਿਹੜੀ ਹੋ ਰਹੀਆਂ ਉਹਦੇ 'ਚ ਜੋ ਵੀ ਵਿਚਾਰ ਵਟਾਂਦਰਾ ਕਰ ਰਹੇ ਆ, ਪਤਾ ਸੀਗਾ ਵੀ ਨਿਕਲਣਾ ਕੁਛ ਨਹੀਂ, ਪਰ ਚਲੋ ਆਪਾਂ ਨੇ ਮੰਨੀ ਹੈ। ਇਹ ਹੈ ਵੀ ਜੇ ਮੰਨ ਕੇ ਸਾਡਾ ਮਸਲਾ ਹੱਲ ਹੋ ਵੀ ਰਿਹਾ ਕੁਛ ਉਰੇ ਮੀਟਿੰਗਾਂ 'ਚ ਤਾਂ ਬਹੁਤ ਵਧੀਆ ਸੀ, ਪਰ ਅੱਜ ਤਾਂ ਕੋਈ ਕਸਰ ਛੱਡਣੀ ਨਹੀਂ, ਕੋਈ ਢਿੱਲ ਨਹੀਂ ਛੱਡਣੀ ਤੇ ਦਿੱਲੀ ਤਾਂ ਪਹੁੰਚਣਾ ਹੀ ਪਹੁੰਚਣਾ ਜੀ,
ਮਤਲਬ ਕਿ ਅੱਜ ਇੱਥੋਂ ਨਿਕਲਣਾ ਹੀ ਨਿਕਲਣਾ ਹੈ, ਜੋ ਮਰਜ਼ੀ ਹੋ ਜੇ।
ਨਿਕਲਣਾ ਜੀ, ਜੋ ਮਰਜ਼ੀ ਹੋ।
ਸੋ ਜੀ ਦੇਖੋ ਕਿਸਾਨ ਵੀਰਾਂ ਦੇ ਸਾਡਿਆਂ ਦੇ ਹੌਸਲੇ ਬੁਲੰਦ ਹੈ।